ਸਾਡੇ ਸੈਕਟਰੀ ਸਾਹਿਬ ਜਿੰਨੇ ਵੀ ਇੱਥੇ ਪਹੁੰਚੇ ਨੇ, ਸਾਰੀ ਸੰਗਤ ਜਿਹੜੀ ਦੂਰੋਂ ਨੇੜਿਓਂ ਚੱਲ ਕੇ ਆਈ ਹੈ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਸਾਥੀਓ, ਇਸ ਕਰਕੇ ਕਾਹਲੀ ਕਾਹਲੀ ਤੁਹਾਨੂੰ ਸੱਦਣਾ ਪਿਆ ਕਿਉਂਕਿ ਉਮੀਦ ਆ ਵੀ ਤਿੰਨ ਚਾਰ ਵਜੇ ਆਪਣਾ ਕੋਡ ਲੱਗ ਜੂਗਾ, ਤੇ ਅਸੀਂ ਇਸੇ ਕਰਕੇ ਜਿਹੜਾ ਪੈਸਾ ਨਾਲ ਦੀ ਨਾਲ ਉਹਨੂੰ ਰਿਲੀਜ਼ ਕਰ ਦਈਏ ਕਿ ਬਾਅਦ ਚੋਂ ਆਪਾਂ ਨੂੰ ਦਿੱਕਤ ਨਾ ਆਵੇ। ਫਿਰ ਵੀਹ ਦਿਨ ਪੱਚੀ ਦਿਨ ਆਪਣੇ ਲੰਘ ਜਾਂਦੇ ਨੇ ਇਲੈਕਸ਼ਨ ਦੇ ਨੇੜੇ ਤੇੜੇ ਜਾ ਕੇ ਕੋਡ ਨੂੰ, ਤੋਂ ਆਪਾਂ ਜਿਹੜੇ ਜਿਹੜਾ ਨਾਲ ਦੀ ਨਾਲ ਲੱਗ ਜੇ ਵਧੀਆ। ਹੁਣ ਖਮਾਣੋ ਵੀ ਤਕਰੀਬਨ ਦੋ ਢਾਈ ਕਰੋੜ ਦੇ ਚੈੱਕ ਵੰਡ ਕੇ ਆਏ ਆ, ਇੱਥੇ ਵੀ ਤਕਰੀਬਨ ਪੌਣੇ ਤਿੰਨ ਕਰੋੜ ਦੇ ਚੈੱਕ ਜਿਹੜੇ ਆਪਾਂ ਦੇਣੇ ਆ। ਸਾਰਾ ਤੁਹਾਡਾ ਹੀ ਪੈਸਾ, ਤੁਹਾਡੇ ਬਸ ਸਿਰਫ ਇਹ ਆ ਵੀ ਗੁਰੂ ਮਹਾਰਾਜ ਨੇ ਡਿਊਟੀ ਮੇਰੀ ਲਾ ਦਿੱਤੀ, ਮਤਲਬ ਪੈਸਾ ਤੁਹਾਡਾ ਹੀ ਹੈ, ਇਹ ਲੋਕਾਂ ਦਾ ਪੈਸਾ, ਡਿਊਟੀ ਸਾਡੀ ਲਾਈ ਆ। ਮੈਂ ਆਪਣੇ ਪਿੱਛੇ ਵੀ ਬੋਲ ਕੇ ਆਇਆ ਸੀ ਖਮਾਣੋ, ਮੈਂ ਕਿਹਾ ਤੁਸੀਂ ਉਦੋਂ ਮੈਨੂੰ ਬਹੁਤ ਲੋਕਾਂ ਨੇ ਕਿਹਾ ਕਿ ਜਦੋਂ ਐਮ ਐਲ ਏ ਦੇ ਸਰਪੰਚੀ ਦੇ ਇਲੈਕਸ਼ਨ ਸੀਗੇ ਕਿ ਫਲਾਣੇ ਦੇ ਕਾਗਜ਼ ਵੱਢ ਦੋ, ਫਲਾਣੇ ਨੂੰ ਦੇ ਕਾਗਜ਼ ਵੱਢ ਕੇ ਸਾਨੂੰ ਬਣਾ ਦਿਓ, ਧੱਕਾ ਕਰ ਲਓ, ਕਈ ਬੰਦੇ ਸਾਡੇ ਹਾਰੇ ਵੀ ਨੇ, ਫਲਾਣਾ ਕੰਮ ਕਰ ਦੋ। ਪਰ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ ਮੈਂ ਕਿਸੇ ਨਾਲ ਕੋਈ ਇਦਾਂ ਦਾ ਕੰਮ ਨਹੀਂ ਕੀਤਾ। ਮੈਂ ਕਿਹਾ ਅੱਜ ਇਸੇ ਕਰਕੇ ਪਿੰਡਾਂ ਦੇ ਵਿੱਚ ਅਸੀਂ ਸੰਮਤੀ ਦੀਆਂ ਇਲੈਕਸ਼ਨਾਂ ਨੂੰ ਜਾਂ ਦੂਜੀਆਂ ਇਲੈਕਸ਼ਨਾਂ ਨੂੰ ਜਾਂਦੇ ਹਾਂ, ਸਾਡਾ ਕਿਸੇ ਸਰਪੰਚ ਨਾਲ ਵੈਰ ਵਿਰੋਧ ਨਹੀਂ ਹੈਗਾ। ਇੱਕ ਵੀ ਸਰਪੰਚ ਸਾਨੂੰ ਇਹ ਨਹੀਂ ਕਹਿ ਸਕਦਾ ਕਿ ਐਮ ਐਲ ਏ ਨੇ ਸਾਡੇ ਨਾਲ ਧੱਕਾ ਕੀਤਾ, ਇੱਕ ਵੀ। ਉਹਦਾ ਕਾਰਨ ਇਹ ਹੈ ਕਿ ਆਪਾਂ ਇੱਕ ਇਹ ਮੈਂ ਪਹਿਲਾਂ ਵੀ ਕੀ ਕਹਿੰਦਾ, ਇਹ ਸਦਾ ਨਹੀਂ ਚੱਲਦਾ। ਅੱਜ ਮੈਂ ਖੜਾ, ਕੱਲ ਮੇਰੀ ਜਗ੍ਹਾ ਕੋਈ ਹੋਰ ਸੀਗਾ, ਖਬਰਾਂ ਕੱਲ ਨੂੰ ਕਿਸੇ ਹੋਰ ਨੇ ਹੋਣਾ ਹੋਵੇ। ਇਹ ਪ੍ਰਮਾਤਮਾ ਨੇ ਤੁਹਾਨੂੰ ਮੌਕੇ ਦਿੱਤੇ ਨੇ। ਅਸੀਂ ਚਾਹੁੰਦੇ ਹਾਂ ਕਿ ਜੇ ਆਪਾਂ ਨੂੰ ਮੌਕਾ ਮਿਲਿਆ ਤਾਂ ਆਪਾਂ ਚੰਗੇ ਪਾਸੇ ਲਾਈਏ, ਨਾ ਕਿ ਆਪਾਂ ਗਾਲਾਂ ਖਾਣ ਤੇ ਪਈਏ ਲੋਕਾਂ ਤੋਂ, ਉਹਦਾ ਕੋਈ ਫਾਇਦਾ ਨਹੀਂਗਾ। ਸੋ ਮੈਂ ਹਮੇਸ਼ਾ ਚਾਹੁੰਦਾ ਕਿ ਪੈਸਾ ਜਿਹੜਾ ਠੀਕ ਆ, ਕਿਸੇ ਨੂੰ ਲੇਟ ਮਿਲ ਗਿਆ, ਕਿਸੇ ਨੂੰ ਪਹਿਲਾਂ ਮਿਲ ਗਿਆ, ਇਹ ਹੋ ਜਾਂਦਾ, ਪਰ ਮੇਰੇ ਵੱਲੋਂ ਕਦੇ ਇਹ ਨਹੀਂ ਹੋਇਆ ਕਿ ਫਲਾਣੇ ਬੰਦੇ ਨੂੰ ਨਹੀਂ ਦੇਣਾ, ਫਲਾਣੇ ਨੂੰ ਨਹੀਂ ਦੇਣਾ, ਫਲਾਣਾ ਮੇਰੇ ਨਾਲ ਨਹੀਂ ਬੋਲਦਾ, ਫਲਾਣਾ ਬੰਦੇ ਤੇ ਸਾਡਾ ਬੰਦਾ ਹਰਾਤਾ। ਉਹਦੇ ਭਾਗ ਸੀ ਭਾਈ। ਦੱਸੋ ਭਾਗਾਂ ਦਾ ਲਿਖਿਆ ਮਿਟਦਾ ਕਿਤੇ? ਮਿਟਦਾ ਜੀ? ਅਗਲਾ ਬਣ ਗਿਆ ਸਰਪੰਚ ਆ ਪਿੰਡ ਦਾ, ਪਿੰਡ ਦਾ ਚੁਣਿਆ ਹੋਇਆ, ਚਾਹੇ ਮੇਰੇ ਵੱਲੋਂ ਲੱਖ ਰੁਪਏ ਦਾ ਚੈੱਕ ਜਾਵੇ, ਚਾਹੇ ਪੰਜਾਹ ਹਜ਼ਾਰ ਦਾ ਜਾਵੇ, ਚਾਹੇ ਕੁਛ ਜਾਵੇ, ਮੈਂ ਕਦੇ ਰੋਕਿਆ ਤਾਂ ਕੋਈ ਨਹੀਂ।
ਪਿੰਡ ਹਿੰਮਤਪੁਰੇ ਤੋਂ ਸ਼ਮਸ਼ਾਨ ਘਾਟ ਦਾ ਵੇਟਿੰਗ ਸ਼ੈੱਡ ਫਸਟ ਤੇ ਚਾਰ ਔਰ ਹਿੰਮਤਪੁਰਾ ਹਿੰਮਤਪੁਰਾ ਦੀ ਜਿਹੜੀ ਪੰਚਾਇਤ ਹੈ, ਸਾਡੇ ਸਰਪੰਚ ਸਾਹਿਬਾਨ ਉਹ ਆ ਜਾਣ। ਤੇ ਅ- ਅਗਲਾ ਪਿੰਡ ਜੀ ਕੱਜਲ ਮਾਜਰਾ ਤੋਂ ਜਿਹੜੇ ਸਰਪੰਚ ਸਾਹਿਬ ਨੇ, ਪੰਚਾਇਤ
ਫੋਟੋ ਕਰ ਰਹੇ, ਵੀਡੀਓ ਹਾਂ, ਫੋਟੋ ਕਰ ਰਹੇ ਨਾ।
ਨਗਰ ਪੰਚਾਇਤ ਜਿਹੜੀ ਹੈ ਕੱਜਲ ਮਾਜਰੇ ਦੀ, ਉਹ ਵੀ ਆ ਤੋਂ ਚੈੱਕ ਲੈਣ। ਉਦਲਪੁਰ। ਇਸ ਤੋਂ ਬਾਅਦ ਜਵੰਦਾ, ਜਵੰਦੇ ਪਿੰਡ ਦੀ ਜਿਹੜੀ ਨਗਰ ਪੰਚਾਇਤ ਹੈ, ਉਹ ਐਮ ਐਲ ਏ ਸਾਹਿਬ ਤੋਂ ਆਪਣਾ ਆ ਕੇ ਚੈੱਕ ਲੈਣ।
ਹਾਂਜੀ ਸਰਪੰਚ, ਹਾਂਜੀ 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 ਬਾਈ ਜੀ।
ਉਸ ਤੋਂ ਬਾਅਦ ਨਗਰ ਪੰਚਾਇਤ ਵਜੀਦਪੁਰਾ, ਵਜੀਦਪੁਰ ਤੋਂ ਸਾਡੇ
ਅੱਛਾ ਜੀ। ਮੈਂ ਮੇਰੇ ਖਿਆਲ ਨਾਲ ਚੈੱਕ ਵੰਡਣੇ ਪਿੰਡਾਂ ਨੂੰ, ਆਫਿਸ ਹੀ ਬੈਠਾ ਜੀ, ਤੇ ਸਾਰਾ ਕੰਮ ਮੈਂ ਤੁਹਾਡੇ ਵਾਲਾ ਹੀ ਕਰਦਾ ਫਿਰ।
ਇਸ ਤੋਂ ਬਾਅਦ ਆਪਣੇ ਵਜੀਦਪੁਰ ਤੋਂ ਸਰਪੰਚ ਸਾਹਿਬ ਐਮ ਐਲ ਏ ਸਾਹਿਬ ਤੋਂ ਆਪਣਾ ਪਿੰਡ ਦੇ ਵਿਕਾਸ ਵਾਸਤੇ ਚੈੱਕ ਲੈਣ।
ਚੋਣ ਜਾਬਤੇ ਤੋਂ ਪਹਿਲਾਂ ਪਹਿਲਾਂ ਚੈੱਕ ਜੇ ਵੰਡਣੇ ਪਿੰਡਾਂ ਨੂੰ, ਉਹ ਜ਼ਰੂਰੀ ਸੀਗਾ ਜੀ ਕੰਮ, ਉਹ ਕਰਕੇ।
ਉਸ ਤੋਂ ਅੱਗੇ ਰਾਏਪੁਰ ਗੁਜਰਾਂ, ਰਾਏਪੁਰ ਗੁਜਰਾਂ ਤੋਂ ਨਗਰ ਪੰਚਾਇਤ ਦੇ
ਤੂੰ ਫੋਟੋ ਲੈ ਰਿਹਾ,
ਉਹ ਜਾ ਕੇ ਐਮ ਐਲ ਏ ਸਾਹਿਬ ਤੋਂ ਆਪਣਾ ਚੈੱਕ ਲੈਣ।
ਵੀਡੀਓ?
ਅਬਦੁੱਲਾਪੁਰ, ਰਾਏਪੁਰ ਗੁਜਰਾਂ ਤੋਂ ਸਰਪੰਚ ਸਾਹਿਬ।
ਪਿੱਛੇ ਹੋ ਜਾ ਰੁਸ਼ਪਿੰਦਰ, ਤੁਸੀਂ ਉੱਧਰਲੀ ਸਾਈਡ ਹੋ ਪਿੱਛੇ, ਪੂਰੇ ਸਿਰਫ ਸਰਪੰਚ ਸਾਹਿਬ ਰਹਿਣ ਦਿਓ।
ਇਸ ਤੋਂ ਬਾਅਦ ਪਿੰਡ ਅਬਦੁੱਲਾਪੁਰ, ਅਬਦੁੱਲਾਪੁਰ ਦੀ ਜਿਹੜੀ ਨਗਰ ਪੰਚਾਇਤ ਹੈਗੀ ਹੈ, ਉਹ ਐਮ ਐਲ ਏ ਸਾਹਿਬ ਤੋਂ ਆਪਣਾ ਚੈੱਕ ਲੈਣ। ਧੁੰਦੇ ਤੋਂ, ਪਿੰਡ ਧੁੰਦਾ ਜੀ, ਧੁੰਡੇ ਤੋਂ ਆਪਣੇ ਸਰਪੰਚ ਸਾਹਿਬ ਨਗਰ ਪੰਚਾਇਤ ਉਹ ਲੈ। ਹਾਂਜੀ, ਅਗਲੀ ਸਾਡੇ ਗੁਰਜੀਤ ਸਿੰਘ ਜੀ ਸਰਪੰਚ ਸਾਹਿਬ ਆਪਣਾ ਆ ਕੇ ਚੈੱਕ ਲੈਣ ਐਮ ਐਲ ਏ ਸਾਹਿਬ। ਬਹਿਰਾਮਪੁਰ ਪਿੰਡ ਜੀ, ਬਹਿਰਾਮਪੁਰ ਤੋਂ ਨਗਰ ਪੰਚਾਇਤ ਬਹਿਰਾਮਪੁਰ ਦੀ ਆ ਕੇ ਐਮ ਐਲ ਏ ਸਾਹਿਬ ਤੋਂ ਆਪਣਾ ਚੈੱਕ ਲੈਣ। ਫਤਿਹਪੁਰ ਅਰਾਈਆਂ, ਇਸ ਤੋਂ ਬਾਅਦ ਫਤਿਹਪੁਰ ਅਰਾਈਆਂ, ਫਤਿਹਪੁਰ ਅਰਾਈਆਂ ਤੋਂ ਸਾਡੇ ਸਰਪੰਚ ਸਾਹਿਬ ਆ ਕੇ ਐਮ ਐਲ ਏ ਸਾਹਿਬ ਤੋਂ ਚੈੱਕ ਲੈਣ। ਇਸ ਤੋਂ ਬਾਅਦ ਹਿੰਮਤਪੁਰਾ ਪਿੰਡ ਜੀ, ਹਿੰਮਤਪੁਰਾ ਦੀ ਜਿਹੜੀ ਨਗਰ ਪੰਚਾਇਤ ਹੈ, ਉਹ ਐਮ ਐਲ ਏ ਸਾਹਿਬ ਤੋਂ ਚੈੱਕ ਲੈ ਲੈਣ।
ਆਜੋ ਆਜੋ, ਹੋਰ ਲੈ ਜਾਓ, ਹੋਰ ਆਜੋ, ਆਜੋ।
ਹਿੰਮਤਪੁਰਾ, ਹਿੰਮਤ ਕਰੋ ਜੀ, ਹਿੰਮਤ, ਪਿੰਡ ਦਾ ਨਾਂ ਹੈ ਹਿੰਮਤਪੁਰਾ ਹੈ ਜੀ, ਹਿੰਮਤ।
ਇਹ ਸਲੂਟ ਮਾਰਾਂਗੇ ਕਿ ਦੁਬਾਰਾ ਮਿਲੇਗਾ।
ਹੈ ਜੀ, ਹੈ ਜੀ। ਇਸ ਤੋਂ ਬਾਅਦ ਡੇਰਾ ਮੀਰ ਮੀਰਾਂ, ਅੱਛਾ ਅੱਛਾ ਓਕੇ। ਆ ਪਿੰਡ ਭਟੇੜੀ ਤੋਂ ਨਗਰ ਪੰਚਾਇਤ, ਉਹ ਆ ਕੇ ਐਮ ਐਲ ਏ ਸਾਹਿਬ ਤੋਂ ਆਪਣਾ ਚੈੱਕ ਲੈਣ ਭਟੇੜੀ ਤੋਂ ਜੀ।
ਕਲੌਂਦੀ ਤੋਂ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇੱਕੇ ਗੱਲ ਹੈ।
ਕਲੌਂਦੀ ਤੋਂ ਨਗਰ ਪੰਚਾਇਤ ਦੇ ਜੋ ਸਰਪੰਚ, ਉਹ ਆਪਣਾ ਰਜਪਿੰਦਰ ਸਿੰਘ ਜੀ ਚੈੱਕ ਲੈ ਰਹੇ ਨੇ ਵਿਕਾਸ ਵਾਸਤੇ, ਪਿੰਡ ਦੇ ਵਿਕਾਸ ਵਾਸਤੇ।
ਇੱਧਰੋਂ ਬਾਹਰੋਂ ਬੁਲਾਓ ਜੀ, ਬਾਹਰੋਂ ਬੁਲਾਓ।
ਇਹਨਾਂ ਦੇ ਇਲੈਕਸ਼ਨ ਵੀ ਲੜ ਰਹੇ ਨੇ ਬਲਾਕ ਸੰਮਤੀ ਦੀ। ਸਾਡੇ ਦੋਸਤ, ਪੁਰਾਣੇ ਦੋਸਤ, ਨਵਾਂ ਨੌ ਦਿਨ ਪੁਰਾਣਾ ਸੌ ਦਿਨ ਹੈ ਜੀ। ਤੇ ਰੁਪਾਲ ਹੇੜੀ ਤੋਂ, ਸਾਡੇ ਰੁਪਾਲ ਹੇੜੀ ਤੋਂ ਸਰਦਾਰ ਇੰਦਰਜੀਤ ਸਿੰਘ ਜੀ ਸਰਪੰਚ ਸਾਹਿਬ, ਜਿਹੜੇ ਕਿ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਦੇ ਐਮ ਐਲ ਏ ਸਾਹਿਬ ਉਹਨਾਂ ਨੂੰ ਚੋਣ ਲੜਾ ਰਹੇ ਨੇ।
ਠੀਕ ਨਹੀਂ, ਬਾਹਰੋਂ ਬੁਲਾਓ ਇਹਨਾਂ ਨੂੰ।
ਇਹ ਆਪਣੇ ਇੰਦਰਜੀਤ ਸਿੰਘ ਜੀ ਸਰਪੰਚ ਸਾਹਿਬ ਐਮ ਐਲ ਏ ਸਾਹਿਬ ਤੋਂ ਚੈੱਕ ਲੈਣ ਤੇ ਸੰਗਤਾਂ ਦੇ ਰੂਬਰੂ ਹੋਣ। ਅੱਗੇ ਜੀ ਆਪਣੇ ਵਜੀਦਪੁਰ ਤੋਂ ਸਰਪੰਚ ਸਾਹਿਬ, ਇਹ ਵਜੀਦਪੁਰ, ਅੱਛਾ ਚਲੋ, ਵਜੀਦਪੁਰ ਤੋਂ ਆ ਦੂਜੀ ਵਾਰ ਫੇਰ ਲੈ ਰਹੇ ਨੇ। ਹਾਂਜੀ, ਇੱਕ ਵਾਰੀ ਸਰਪੰਚ ਸਾਹਿਬ ਆਲਮਪੁਰ ਪਿੰਡ ਤੋਂ ਆਪਣੇ ਸਰਪੰਚ ਸਾਹਿਬ, ਨਗਰ ਪੰਚਾਇਤ ਆਪਣਾ ਇਹ ਪਿੰਡ, ਠੀਕ ਹੈ, ਅੱਛਾ, ਬਹੇੜ ਤੋਂ, ਬਹੇੜ ਤੋਂ ਆਪਣੇ ਨਗਰ ਪੰਚਾਇਤ ਸਰਪੰਚ ਸਾਹਿਬ ਆ ਕੇ ਐਮ ਐਲ ਏ ਸਾਹਿਬ ਤੋਂ ਚੈੱਕ ਲੈ ਲੈਣ। ਭੰਗੂਆ, ਭੰਗੂਆ ਪਿੰਡ ਤੋਂ ਜੀ, ਭੰਗੂਆ ਪਿੰਡ ਤੋਂ ਆ ਕੇ ਭੈਣ ਜੀ ਐਮ ਐਲ ਏ ਸਾਹਿਬ ਤੋਂ ਚੈੱਕ ਲੈ ਲਓ।
ਅਗਲਾ ਅਗਲਾ ਵੀ ਬੋਲੋ, ਅਗਲਾ ਵੀ ਬੋਲੋ।
ਪੁੱਚੀ, ਅਗਲਾ ਪਿੰਡ ਹੈਗਾ ਜੀ ਪੁੱਚੀ, ਪੁੱਚੀ ਤੋਂ ਆਪਣੇ ਸਰਪੰਚ ਸਾਹਿਬ ਆ ਕੇ ਚੈੱਕ ਲੈ ਲੈਣ। ਡਡਿਆਣਾ, ਅਤੇ ਡਡਿਆਣਾ ਤੋਂ ਸਰਪੰਚ ਸਾਹਿਬ ਆ ਕੇ ਐਮ ਐਲ ਏ ਸਾਹਿਬ ਤੋਂ ਚੈੱਕ ਲੈਣ। ਡਡਿਆਣਾ ਤੋਂ। ਦਮਹੇੜੀ, ਦਮਹੇੜੀ, ਦਮਹੇੜੀ ਤੋਂ ਸਰਪੰਚ ਸਾਹਿਬ।
ਇੱਕ ਮਿੰਟ ਜੀ,
ਹਾਜੀਪੁਰ ਤੋਂ ਨਗਰ ਪੰਚਾਇਤ ਹਾਜੀਪੁਰ ਤੋਂ ਆ ਕੇ ਐਮ ਐਲ ਏ ਸਾਹਿਬ ਤੋਂ ਚੈੱਕ ਲੈ ਲੈਣ। ਜੈ ਸਿੰਘ ਵਾਲਾ ਤੋਂ ਸਰਪੰਚ ਸਾਹਿਬ ਜੈ ਸਿੰਘ ਵਾਲਾ, ਜੈ ਸਿੰਘ ਵਾਲਾ ਜੀ ਉਹ ਤੋਂ ਆਪਣੇ ਸਰਪੰਚ ਸਾਹਿਬ ਆ ਕੇ ਚੈੱਕ ਲੈ ਲੈਣ। ਇਹ ਜਿਹੜਾ ਹਲਕਾ ਹੈਗਾ, ਇਹਦੇ ਤੋਂ ਦਾਸ ਨੂੰ ਵੀ ਐਮ ਐਲ ਏ ਸਾਹਿਬ ਨੇ ਬਲਾਕ ਸੰਮਤੀ ਦੀ ਜੋ ਟਿਕਟ ਦੇ ਕੇ ਨਵਾਜਿਆ ਹੈਗਾ ਆ, ਸਾਡਾ ਉਹ ਹਲਕਾ ਜੈ ਸਿੰਘ ਵਾਲਾ ਤੋਂ ਆਪਣੇ ਸਰਪੰਚ ਸਾਹਿਬ ਆ ਕੇ ਚੈੱਕ ਲੈ ਰਹੇ ਨੇ। ਮੈਂ ਐਮ ਐਲ ਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ। ਕੰਦੀਪੁਰ ਤੋਂ, ਕੰਦੀਪੁਰ ਤੋਂ, ਕੰਦੀਪੁਰ
ਅੱਗੇ ਚਲੋ,
ਪਿਆਰੇ ਨੇਤਾ ਐਮ ਐਲ ਏ ਸਾਹਿਬ ਤੋਂ ਚੈੱਕ ਲੈਣ।
ਅੱਗੇ ਜੀ, ਅੱਗੇ।
ਅੱਗੇ ਜੀ ਬਹਿਰਾਮਪੁਰ, ਬਹਿਰਾਮਪੁਰ ਤੋਂ ਨਗਰ ਪੰਚਾਇਤ ਆ ਕੇ ਆਪਣੇ ਐਮ ਐਲ ਏ ਸਾਹਿਬ ਤੋਂ ਚੈੱਕ ਲੈਣ। ਦੇਦਨਾ, ਦੇਦਰਾ, ਦੇਦਨਾ ਤੋਂ ਆਪਣੇ ਐਮ ਐਲ ਏ ਸਾਹਿਬ ਤੋਂ ਆ ਕੇ ਚੈੱਕ ਲੈ ਲੈਣ। ਰੂਪਾਲ ਹੇੜੀ, ਰੁਪਾਲ ਹੇੜੀ ਤੋਂ ਆਪਣੇ ਦੂਜੀ ਵਾਰੀ ਫੇਰ ਆਪਣੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਜਿਨ੍ਹਾਂ ਨੂੰ ਚੋਣ ਲੜਾਈ ਜਾ ਰਹੀ ਹੈ ਕਿ ਉਹਨਾਂ ਨੂੰ ਦੂਜਾ ਚੈੱਕ ਫੇਰ ਆਪਣੇ ਐਮ ਐਲ ਏ ਸਾਹਿਬ ਦੇ ਰਹੇ ਨੇ ਦੂਜੀ ਵਾਰ, ਸਾਡੇ ਇੰਦਰਜੀਤ ਸਿੰਘ ਜੀ ਰੁਪਾਲ ਹੇੜੀ। ਲੂਲੋਂ ਤੋਂ, ਲੂਲੋਂ ਪਿੰਡ ਤੋਂ ਸਰਪੰਚ ਸਾਹਿਬ ਆ ਕੇ ਐਮ ਐਲ ਏ ਸਾਹਿਬ ਤੋਂ ਚੈੱਕ ਲੈ ਲੈਣ। ਮਹਿਮੂਦਪੁਰ ਸੋਢੀਆਂ, ਮਹਿਮੂਦਪੁਰ ਸੋਢੀਆਂ, ਉਸ ਤੋਂ ਬਾਅਦ ਘਮੰਡਗੜ੍ਹ, ਸਾਦਕਪੁਰ। ਹਾਂਜੀ, ਮੈਂ ਨਾ ਆ ਜਾਂਦਾ ਨਾਲ ਦੀ ਨਾਲ। ਹਾਂਜੀ, ਮਹਿਮੂਦਪੁਰ ਸੋਢੀਆਂ, ਮਹਿਮੂਦਪੁਰ ਸੋਢੀਆਂ ਤੋਂ ਸਾਦਕਪੁਰ, ਸਾਦਕਪੁਰ, ਲਾਡਪੁਰੀ, ਲਾਡਪੁਰੀ ਪਿੰਡ ਤੋਂ ਸਰਪੰਚ ਸਾਹਿਬ ਆ ਕੇ ਚੱਕ ਲੈਣ। ਮਾਰਵਾ, ਮਾਰਵੇ ਤੋਂ ਆ ਕੇ ਚੈੱਕ ਲੈ ਲੈਣ, ਨਗਰ ਪੰਚਾਇਤ ਮਾਰਵਾ। ਧੁੰਦਾ, ਧੁੰਦੇ ਤੋਂ ਆ ਕੇ ਆਪਣਾ ਦੂਜਾ ਚੈੱਕ ਫਿਰ ਆ ਕੇ ਲੈ ਲੈਣ ਪਹਿਲਾਂ ਵੀ ਇਹਨਾਂ ਨੂੰ ਸਰਪੰਚ ਸਾਹਿਬ। ਉਸ ਤੋਂ ਬਾਅਦ ਅੱਗੇ ਆ ਗੋਪਾਲੋਂ, ਉਸ ਤੋਂ ਬਾਅਦ ਮੁੱਲਾਂਪੁਰ ਅਤੇ ਜੋਧਪੁਰ। ਮੁੱਲਾਂਪੁਰ, ਮੁੱਲਾਂਪੁਰ ਤੋਂ ਉਸ ਤੋਂ ਅੱਗੇ ਜੀ ਜੋਧਪੁਰ ਪਿੰਡ ਤੋਂ ਆ ਕੇ ਆਪਣੇ ਸਰਪੰਚ ਸਾਹਿਬ ਆ ਕੇ ਚੈੱਕ ਲੈ ਲੈਣ ਜੋਧਪੁਰ।
ਲਿਸਟ ਹੋ ਇੱਕ ਲਿਸਟ ਹੋਰ ਆ। ਉਹ ਉੱਪਰ
ਲਿਆਓ।
ਸਾਰੀ ਬੋਲਣਾ ਬਾਡੇ ਸਾਰੀ ਹੋ ਗਈ। ਆ ਲਿਖਿਆ ਪਿੰਡ।
ਅਬਦੁੱਲਾਪੁਰ ਤੋਂ ਜੀ, ਅਬਦੁੱਲਾਪੁਰ ਤੋਂ ਦੂਜੀ ਵਾਰੀ ਤੁਸੀਂ ਫੇਰ ਆ ਕੇ ਚੈੱਕ ਲੈ ਲਓ। ਇੱਥੇ ਪੰਜ ਪੰਜ ਮਿੰਟ ਬਾਅਦ ਹੀ ਚੈੱਕ ਮਿਲਦੇ ਨੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ। ਅਬਦੁੱਲਾਪੁਰ, ਅਬਦੁੱਲਾਪੁਰ ਤੇ ਬਡਵਾਲੇ ਤੋਂ ਜੀ ਸਾਡੇ ਗੁਰਜੀਤ ਸਿੰਘ ਜੀ ਦੁਬਾਰਾ ਫੇਰ ਲੈ ਲਓ ਚੈੱਕ। ਹਾਂਜੀ, ਅਜੇ ਦਸ ਮਿੰਟ ਵੀ ਨਹੀਂ ਹੋਏ ਚੈੱਕ ਲਏ ਨੂੰ, ਤੇ ਦੁਬਾਰਾ ਫੇਰ ਚੈੱਕ ਬਡਵਾਲੇ ਨੂੰ ਦਿੱਤਾ ਜਾ ਰਿਹਾ। ਬਹਿਰਾਮਪੁਰ, ਬਹਿਰਾਮਪੁਰ ਤੋਂ ਆ ਕੇ ਚੈੱਕ ਲੈ ਲਓ ਜੀ। ਹਾਂਜੀ ਹਾਂਜੀ, ਇਹ ਤੀਜਾ ਚੈੱਕ ਲੈਣ ਆ ਰਹੇ ਨੇ। ਇਹ ਹੈ ਜੀ ਸਰਕਾਰ ਭਗਵੰਤ ਮਾਨ ਸਾਹਿਬ, ਸੀ ਐਮ ਸਾਹਿਬ ਦੀ ਸਰਕਾਰ, ਜਿੱਥੇ ਕਿ ਦਸ ਦਸ ਮਿੰਟ ਬਾਅਦ ਚੈੱਕ ਮਿਲਦੇ ਨੇ। ਬਹਿਰਾਮਪੁਰ। ਭੰਗੂਆਂ, ਭੰਗੂਆਂ ਫੇਰ ਆ ਗਿਆ ਜੀ ਪਿੰਡ ਦੁਬਾਰਾ।
ਹਾਂਜੀ ਹਾਂਜੀ
ਦੁਬਾਰਾ ਤੋਂ ਫੇਰ ਅੱਗੇ ਭਟੇੜੀ ਵਾਲੇ ਫੇਰ ਆਪਣੇ ਚੈੱਕ ਲੈਣ ਦੇ ਲਈ ਤਿਆਰ ਰਹਿਣ।
ਕਾਦੀਆਂ
ਭੰਗੂਆ, ਭੰਗੂਆ ਪਿੰਡ ਤੋਂ ਆ ਕੇ ਚੈੱਕ ਲੈ ਲੈਣ।
ਵਾਹ ਜੀ ਵਾਹ, ਵਾਹ ਜੀ ਵਾਹ ਜੀ ਵਾਹ,
ਉਸ ਤੋਂ ਬਾਅਦ ਫੇਰ ਦੁਬਾਰਾ ਭਟੇੜੀ ਜੀ, ਭਟੇੜੀ ਵਾਲੇ ਆ ਕੇ ਫੇਰ ਚੈੱਕ ਲੈ ਲੈਣ ਜੀ।
ਵਾਹ ਜੀ ਪਹਿਲਾਂ ਬਹੁਤ ਲੇਟ ਹੋ ਗਿਆ ਨਾ, ਦੋ ਤਿੰਨ ਵਾਰ ਤੁਹਾਨੂੰ ਦੱਸ ਲਿਆ, ਫੇਰ ਉੱਥੇ ਹੀ ਕੰਮ ਰੁਕ ਜਾਂਦਾ।
ਅਜੇ ਪਹਿਲਾਂ ਚੈੱਕ ਖਰਚਿਆ ਨਹੀਂ ਦੂਜਾ। ਡਡਿਆਣੇ ਤੋਂ, ਡਡਿਆਣੇ ਤੋਂ ਸਰਪੰਚ ਸਾਹਿਬ ਦੁਬਾਰਾ ਫੇਰ ਆ ਕੇ ਚੈੱਕ ਲੈ ਲੈਣ।
ਠੀਕ ਹੈ, ਫਿਰ ਉਹ ਮੈਨੂੰ ਬੇਇੱਜ਼ਤੀ ਜਿਹੀ ਮਹਿਸੂਸ ਹੁੰਦੀ। ਬਸ ਹੁਣ ਹੈ।
ਦਮਹੇੜੀ, ਇਸ ਤੋਂ ਬਾਅਦ ਦਮਹੇੜੀ, ਉਸ ਤੋਂ ਬਾਅਦ ਧੁੰਦਾ।
ਹਾਂ ਤੇ ਡੀਐਸਪੀ ਵਾਲੇ ਵੀ ਹੋ ਜਾਣੇ ਅੱਜ ਕੱਲ੍ਹ ਚ, ਅੱਜ ਹੋ ਜਾਣੇ ਸ਼ਾਇਦ।
ਦਮਹੇੜੀ ਤੋਂ ਦੂਜੀ ਵਾਰ ਫੇਰ ਚੈੱਕ ਲੈ ਰਹੇ ਨੇ ਦਮਹੇੜੀ। ਉਸ ਤੋਂ ਬਾਅਦ ਦਮਹੇੜੀ ਤੋਂ ਆ ਕੇ ਚੈੱਕ ਲੈ ਲੈਣ।
ਚਿੰਤਾ ਹੀ ਨਾ ਕਰੋ, ਉਹਨੂੰ ਕਹੋ ਚਿੰਤਾ ਨਾ ਕਰੋ, ਜ਼ਿੰਮੇਵਾਰੀ ਹੈ ਮੇਰੀ, ਮੈਂ ਕਰਾ ਕੇ
ਅਤੇ ਧੁੰਦਾ, ਧੁੰਦਾ
ਨਹੀਂ ਨਹੀਂ ਵਧੀਆ ਕਰਾਂਗੇ।
ਇਹ ਮੈਨੂੰ ਲੱਗਦਾ ਧੁੰਦੇ ਵਾਲਿਆਂ ਦਾ ਤੀਜਾ ਚੈੱਕ ਆ ਗਿਆ। ਉਹ ਧੁੰਦੇ ਵਾਲੇ ਆ ਕੇ ਆਪਣਾ ਜੀ ਤੀਜਾ ਚੈੱਕ ਲੈ ਲੈਣਾ ਆ ਕੇ।
ਉੱਧਰ ਨਾ ਹੁਣ ਚੋਣ ਉਹਦਾ ਧਿਆਨ ਰੱਖੋ।
ਅੱਗੇ ਜੀ ਫਤਿਹਪੁਰ ਅਰਾਈਆਂ, ਪਹਿਲਾਂ ਵੀ ਲੈ ਕੇ ਗਏ ਨੇ ਚੈੱਕ, ਦੁਬਾਰਾ ਫੇਰ ਆ ਕੇ ਚੈੱਕ ਲੈ ਜਾਓ ਜੀ।
ਹੋ ਜਾ ਫਿਰ। ਇਹਦੇ ਪਤਾ ਨਹੀਂ ਉਹ ਹੋਣੇ ਸੀਐਮ ਵਾਲੇ ਤੋਂ।
ਫਤਿਹਪੁਰ ਅਰਾਈਆਂ, ਫਤਿਹਪੁਰ ਅਰਾਈਆਂ ਜੀ ਫੇਰ ਦੁਬਾਰਾ ਆ ਕੇ।
ਕੋਈ ਨਹੀਂ, ਫਿਰ ਪੰਦਰਾਂ ਦਿਨ ਰੁਕ ਕੇ ਹੋ ਜਾਣਗੇ। ਚੌਦਾਂ ਚੌਦਾਂ ਤਰੀਕ ਦੀਆਂ ਚੋਣਾਂ ਮੇਰੇ ਖਿਆਲ।
ਇਸ ਤੋਂ ਬਾਅਦ ਗੰਡੂਆਂ ਕਲਾਂ ਜੀ, ਗੰਡੂਆਂ ਕਲਾਂ ਤੋਂ ਆ ਕੇ ਐਮ ਐਲ ਏ ਸਾਹਿਬ ਤੋਂ ਚੈੱਕ ਲੈ ਲੈਣ। ਜੈ ਸਿੰਘ ਵਾਲਾ ਜੀ ਫੇਰ ਦੁਬਾਰਾ ਆ ਜਾਓ ਜੀ, ਚੈੱਕ ਫੇਰ ਰੈਡੀ ਹੈ ਤੁਹਾਡਾ। ਚੈੱਕ ਜਿਹੜੇ ਇਹਦੇ ਵਿੱਚੋਂ ਬਲਾਕ ਸੰਮਤੀ ਦੀ ਇਲੈਕਸ਼ਨ ਦਾਸ ਲੜ ਰਿਹਾ, ਉਹ ਆਪਣੇ ਜੈ ਸਿੰਘ ਵਾਲਾ ਤੋਂ ਫੇਰ ਆ ਕੇ ਚੈੱਕ ਲੈ ਲਓ। ਜੜਖੇਲਾ ਖੇੜੀ ਤੋਂ, ਜੜਖੇਲਾ ਖੇੜੀ ਤੋਂ ਆ ਕੇ ਚੈੱਕ ਲੈ ਲਓ ਜੀ।
ਦੇਖੋ ਜੀ ਇੱਧਰ
ਜੜਖੇਲਾ ਖੇੜੀ ਤੋਂ ਆ ਕੇ ਚੈੱਕ ਲੈ ਲਓ ਜੀ। ਆ ਕੇ ਜਵੰਦਾ, ਜਵੰਦਾ ਤੋਂ ਫੇਰ ਆ ਕੇ ਦੂਸਰਾ ਚੈੱਕ ਲੈ ਲਓ ਜੀ, ਫੇਰ ਰੈਡੀ ਹੈ ਜੀ ਦੂਸਰਾ ਚੈੱਕ।
ਨਾਲ।
ਜਵੰਦੇ ਵਾਲਿਆਂ ਦਾ ਤਿਆਰ ਹੈ ਜੀ। ਜਵੰਦਾ, ਜਵੰਦੇ ਤੋਂ ਹਾਂਜੀ ਖੇੜੀ ਭਾਈ ਕੀ, ਖੇੜੀ ਭਾਈ ਕੀ ਆ ਕੇ ਆਪਣੇ ਸਰਪੰਚ ਸਾਹਿਬ ਚੈੱਕ ਲੈ ਲੈਣ। ਖੇੜੀ ਭਾਈ ਕੀ, ਇਹ ਵੀ ਜਿੱਥੋਂ ਦਾਸ ਇਲੈਕਸ਼ਨ ਲੜ ਰਿਹਾ ਹੈਗਾ ਆਪਣੇ ਆਪਣੇ ਖੇੜੀ ਭਾਈ ਕੀ। ਅੱਗੇ ਖੁਦਾ ਦਾਦਪੁਰ, ਖੁਦਾ ਦਾਦਪੁਰ ਉਹ ਆ ਕੇ ਚੈੱਕ ਲੈ ਲੈਣ।
ਵਧੀਆ ਜੀ ਵਧੀਆ। ਮੈਂ ਆਫਿਸ ਆ ਰਿਹਾ।
ਉਸ ਤੋਂ ਬਾਅਦ ਕਿਸ਼ਨਪੁਰਾ ਜੀ, ਕਿਸ਼ਨਪੁਰਾ ਉਹ ਆ ਕੇ ਸਾਡੇ ਸਰਪੰਚ ਸਾਹਿਬ ਮਾਨਯੋਗ ਆ ਕੇ ਐਮ ਐਲ ਏ ਸਾਹਿਬ ਹਰਮਨ ਪਿਆਰੇ ਨੇਤਾ ਤੋਂ ਚੈੱਕ ਲੈਣ।
ਕੋਈ ਨਹੀਂ, ਉੱਥੇ ਜਾ, ਮੇਰੇ ਨਾਲ ਗੱਲ ਕਰਾ ਦੇਣਗੇ।
ਲੋਹਾਰੀ ਕਲਾਂ ਜੀ, ਲੋਹਾਰੀ ਕਲਾਂ ਤੋਂ ਆ ਕੇ ਸਰਪੰਚ ਸਾਹਿਬ ਐਮ ਐਲ ਏ ਸਾਹਿਬ ਤੋਂ ਚੈੱਕ ਲੈ ਲੈਣ। ਮੈਨ ਮਾਜਰੀ,
ਇੱਕ ਮਿੰਟ ਜੀ।
ਮੈਨ ਮਾਜਰੀ ਜੀ, ਮੈਨ ਮਾਜਰੀ ਜੀ।
ਮੁੱਲਾਂਪੁਰ ਜੀ, ਉਸ ਤੋਂ ਬਾਅਦ ਮੁੱਲਾਂਪੁਰ ਤੋਂ ਆ ਕੇ ਸਰਪੰਚ ਸਾਹਿਬ ਚੈੱਕ ਲੈ ਲੈਣ। ਮੁੱਲਾਂਪੁਰ। ਨਾਨੋਵਾਲ ਜੀ, ਨਾਨੋਵਾਲ, ਨਾਨੋਵਾਲ ਪਿੰਡ ਤੋਂ ਸਾਡੇ ਸਰਪੰਚ ਸਾਹਿਬ ਆ ਕੇ ਚੈੱਕ ਲੈ ਲੈਣ। ਹਾਂਜੀ ਹਾਂਜੀ, ਨਾਨੋਵਾਲ ਤੋਂ ਆ ਕੇ ਚੈੱਕ ਲੈ ਲੈਣ। ਰਾਏਪੁਰ ਗੁਜਰਾ ਨਹੀਂ, ਰਾਏਪੁਰ ਗੁਜਰਾ ਤੋਂ ਆ ਕੇ ਦੂਸਰਾ ਚੈੱਕ ਫੇਰ ਲੈ ਲਓ ਜੀ।
ਹਾਂਜੀ ਹਾਂਜੀ।
ਦੂਸਰਾ ਚੈੱਕ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ, ਸਾਡੇ ਸੀਐਮ ਭਗਵੰਤ ਸਿੰਘ ਜੀ ਮਾਨ ਸਰਕਾਰ ਵੱਲੋਂ ਚੈੱਕ ਫੇਰ ਰੈਡੀ ਹੈ, ਰਾਏਪੁਰ ਗੁਜਰਾ।
ਕਿਆ ਕੀ ਕਹਿੰਦੇ ਹੋ? ਹੂੰ ਹੂੰ।
ਲਓ ਜੀ, ਰੁਪਾਲ ਹੇੜੀ, ਸਾਡੇ ਰੁਪਾਲ ਹੇੜੀ ਤੋਂ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਚੋਣ ਲੜ ਰਹੇ ਨੇ ਸਾਡੇ ਇੰਦਰਜੀਤ ਸਿੰਘ ਜੀ, ਇਹਨਾਂ ਦਾ ਤੀਜਾ ਚੈੱਕ ਆ ਕੇ ਲੈ ਲੈਣ
ਕੋਈ ਨਹੀਂ, ਮੈਂ ਕਰਦਾ ਗੱਲ। ਤੂੰ ਕਿੱਥੇ ਹੈ?
ਐਮ ਐਲ ਏ ਸਾਹਿਬ ਤੋਂ।
ਮੈਂ
ਥਾਬਲਾ ਪਿੰਡ ਜੀ, ਥਾਬਲਾ, ਥਾਬਲਾ ਤੋਂ ਸਾਡੇ ਸਰਪੰਚ ਸਾਹਿਬ ਇਹ ਕਹਿੰਦੇ ਰਹਿੰਦੇ ਹੁੰਦੇ ਸਨ।
ਹੁਣੇ ਡਿਪਟੀ ਸਾਹਿਬ ਨੂੰ ਕਰਦਾ ਫੋਨ।
ਲਓ ਜੀ, ਥਾਬਲਾ ਤੋਂ ਸਰਪੰਚ ਸਾਹਿਬ ਨੂੰ ਚੈੱਕ ਦੇ ਰਹੇ ਨੇ ਸਾਡੇ ਐਮ ਐਲ ਏ ਸਾਹਿਬ।
ਕੋਈ ਨੀ, ਦੋ ਮਿੰਟ ਰੁਕ, ਮੈਂ ਕਰਦਾ।
ਵਜੀਦਪੁਰ ਪਿੰਡ ਜੀ, ਵਜੀਦਪੁਰ, ਵਜੀਦਪੁਰ ਤੋਂ ਆ ਕੇ ਫੇਰ ਲਾ ਕੇ ਚੈੱਕ ਲੈ।
ਇੱਧਰ ਦੇਖੋ।
ਵਜੀਦਪੁਰ ਤੋਂ ਸਾਡੇ ਸਰਪੰਚ ਸਾਹਿਬ ਦੂਸਰਾ ਚੈੱਕ ਵੀ ਲੈ ਗਏ ਨੇ। ਲਓ ਜੀ,
ਗੋਪਾਲ
ਅੱਛਾ ਅੱਛਾ, ਗੋਪਾਲੋਂ ਪਿੰਡ ਤੋਂ ਜੀ, ਗੋਪਾਲੋਂ, ਗੋਪਾਲੋਂ ਪਿੰਡ ਤੋਂ ਆਪਣੇ ਸਰਪੰਚ ਸਾਹਿਬ ਆ ਕੇ ਚੈੱਕ ਲੈ ਲੈਣ।
ਹੈਲੋ,
ਗੁਣੀਆਂ ਮਾਜਰੀ, ਗੁਣੀਆਂ ਮਾਜਰੀ ਤੋਂ ਸਾਡੇ ਚੀਮਾ ਸਾਹਿਬ ਆ ਕੇ ਐਮ ਐਲ ਏ ਸਾਹਿਬ ਤੋਂ ਚੈੱਕ ਲੈ ਲੈਣ।
ਸਤਿ ਸ਼੍ਰੀ ਅਕਾਲ ਜੀ, ਠੀਕ ਹੋ? ਕਿਵੇਂ ਨਵੀਂ ਤਾਜੀ ਤੁਹਾਡਾ?
ਹਾਜੀਪੁਰ, ਹਾਜੀਪੁਰ ਜੀ ਆ ਕੇ ਭੈਣ ਜੀ ਐਮ ਐਲ ਏ ਸਾਹਿਬ ਤੋਂ ਚੈੱਕ ਲੈ ਲਓ।
ਨਜ਼ਾਰਾ ਹੀ ਲਓ ਮਹਾਰਾਜ, ਇਹੀ ਹੈ, ਹੋਰ ਕੀ ਹੈ।
ਕੋਟਲਾ,
ਹੂੰ, ਭਰਾ ਸਾਡੇ ਨਜ਼ਾਰਾ ਹੀ ਲੈਂਦੇ ਰਹਿਣਾ ਸਾਰੀ ਜ਼ਿੰਦਗੀ, ਹੋਰ ਦੱਸੋ।
ਕੋਟਲਾ ਜਿਹੜਾ ਗੋਪਾਲੋਂ ਦੇ ਨਾਲ ਹੀ ਪਿੰਡ ਕੋਟਲਾ ਹੈ ਜੀ, ਕੋਟਲੇ ਪਿੰਡ ਤੋਂ ਵੀ ਸਰਪੰਚ ਸਾਹਿਬ ਆ ਕੇ ਐਮ ਐਲ ਏ ਸਾਹਿਬ ਤੋਂ ਚੈੱਕ ਲੈ ਲਓ।
ਇੱਕ ਨਾ ਤੁਹਾਡੇ ਕੋਲ ਕਰਦੇ ਆ, ਕੋਈ ਨਹੀਂ, ਇਕੱਠੇ ਪੇ ਕਰਦੇ ਆ। ਇੱਕ ਨਾ ਤੁਹਾਡੇ ਕੋਲ ਉਹ ਹੈ ਪਲੇਸ ਬਸੀ ਵਾਲਾ, ਉਹੀ ਸਬਜ਼ੀ ਬੇਸ ਆਲੂ ਵਾਲਾ,
ਔਰ ਮੈਨ ਮਾਜਰੀ ਤੋਂ ਹੈਂ ਮਾਰਵਾ, ਮਾਰਵਾ ਤੋਂ ਆਪਣਾ ਆ ਕੇ ਤੀਜਾ ਚੈੱਕ, ਮਾਰਵੇ ਵਾਲਿਆਂ ਦਾ ਚੈੱਕ ਫੇਰ ਰੈਡੀ ਹੈ ਜੀ।
ਆਲੂ ਆਲੂ ਵਾਲੀ ਪੇਮੈਂਟ ਵਾਲਾ। ਹਾਂ, ਉਹਨੇ ਪੇਮੈਂਟ ਦੇ ਚੈੱਕ ਦੇ ਦਿੱਤੇ, ਉੱਥੇ ਰੀਡਰ ਕੋਲ ਬੈਠਾ ਹੈ, ਪਰ ਲੇਕਿਨ ਕੋਈ ਦਿੱਕਤ ਆ ਰਹੀ ਹੈ ਉੱਥੇ ਮਾੜੀ
ਹੈ ਅੱਛਾ ਚਲੋ। ਮੁੱਲਾਂਪੁਰ ਰੈਲੋ, ਰੈਲੋ ਪਿੰਡ ਤੋਂ ਜੀ ਆ ਕੇ ਸਰਪੰਚ ਸਾਹਿਬ ਆਪਣਾ ਚੈੱਕ ਲੈ ਲਓ।
ਤੁਹਾਡੇ ਰੀਡਰ ਕੋਲ। ਹਾਂ, ਖਮਾਣੋ ਬੁਲਾਓ, ਸੰਜੀਵ ਕੁਮਾਰ ਹੈ।
ਮੈਂ ਹੋ ਗਿਆ।
ਓਕੇ ਜੀ।
ਅੱਛਾ, ਅੱਗੇ ਸ਼ਹੀਦਗੜ੍ਹ ਜੀ, ਸ਼ਹੀਦਗੜ੍ਹ ਤੋਂ ਸਰਪੰਚ ਸਾਹਿਬ ਆ ਕੇ ਆਪਣਾ ਚੈੱਕ ਲੈ ਲਓ ਐਮ ਐਲ ਏ ਸਾਹਿਬ ਤੋਂ। ਬਸ। ਤੇ ਗੜੌਲੀਆਂ, ਗੜੌਲੀਆਂ, ਗੜੌਲੀਆਂ ਤੋਂ ਸਰਪੰਚ ਸਾਹਿਬ ਆ ਕੇ ਐਮ ਐਲ ਏ ਸਾਹਿਬ ਤੋਂ ਚੈੱਕ ਲੈ ਲਓ। ਅੱਛਾ, ਬਸ।
ਮਾਰਵੇ ਵਾਲੇ ਆ ਗਏ? ਮਾਰਵੇ ਵਾਲੇ ਗੱਡੇ ਚੱਕੇ ਨੇ ਸੀ।
ਮਾਰਵੇ ਦੇ ਕੱਢ ਦੇ। ਹਾਂ ਵੀ, ਕੀ ਹਾਲ ਆ ਬਲਵਿੰਦਰ?
ਮੈਂ ਦੂਜਾ ਪਿੰਡ ਤੋਂ ਬਲਜਿੰਦਰ
ਸਤਿ ਸ਼੍ਰੀ ਅਕਾਲ।
ਮਾਰ ਵਜੇ ਪਹਿਲਾਂ ਤਿੰਨ, ਦੋ ਤਿੰਨ ਚੈੱਕ ਨੇ,
ਬਸ ਪਾਰਟੀ ਹੋ ਗਈ ਤੇਰੇ ਵੱਲ।
ਤਿੰਨ ਚੈੱਕ ਨੇ।
ਐਸ ਐਚ ਓ ਕਿਹੜੀ ਮੋਹਰ ਸਿੰਘ?
ਉਹ ਪਿੱਛੇ ਨੇ
ਮੈਂ ਕਿਹਾ ਬਲਵਿੰਦਰ ਦਾ ਕਹਿਣਾ ਨਹੀਂ ਮੋੜਨਾ ਮੇਰੇ ਭਰਾ
ਆ ਮਾਰਵੇ ਵਾਲੇ ਮੌਰ ਤੋਂ ਆਏ ਨੇ, ਪਮੌਰ ਤੋਂ ਤੁਸੀਂ?
ਕੱਢਦੇ ਨੇ, ਕੱਢ।
ਲੰਬੜਦਾਰੀ, ਮੇਰੀ ਗੱਲ ਸੁਣੋ ਇੱਧਰ।
ਹਾਂਜੀ
ਹਲੋ ਗੜੇੜੇ ਨੂੰ ਤੁਹਾਡਾ ਜਿੰਮ ਦਾ ਸੀਗਾ ਜੀ ਸਾਢੇ ਤਿੰਨ ਲੱਖ ਦਾ ਆ ਗਿਆ।
ਹੂੰ।
ਭਾਗਨਪੁਰ ਦਾ ਜੀ ਤੁਹਾਡਾ ਵੀ ਜਿੰਮ ਹੋ ਗਿਆ ਸੀਗਾ ਜੀ ਸਾਢੇ ਤਿੰਨ।
ਮੈਂ ਉਹਨਾਂ ਨੂੰ ਪੁੱਛ ਲਵਾਂ ਨਾ ਵੀ ਉਹਨਾਂ ਨੂੰ ਮੈਸੇਜ ਆ ਗਿਆ।
ਉਸ ਤੋਂ ਬਾਅਦ ਜੀ ਕਾਲੇ ਮਾਜਰੇ ਵਾਲੇ ਆਏ ਨੇ, ਤੁਹਾਡਾ ਪੰਜ ਲੱਖ ਦਾ ਸੀਗਾ ਜੀ।
ਹਾਂਜੀ ਹਾਂਜੀ।
ਤੁਹਾਡਾ ਸੈਂਪਲ ਆ ਜੀ, ਹਲੋ ਜੀ, ਤੁਹਾਡਾ ਵੀ ਤਿੰਨ ਲੱਖ ਦਾ ਚੱਕ। ਸੈਂਪਲੀ ਤੋਂ ਵੀ ਆਏ ਨੇ, ਆਓ ਜੀ ਆਓ। ਉਸ ਤੋਂ ਬਾਅਦ ਮਹਿਮਦਪੁਰ ਮਣੀ, ਇੱਕ ਹੋਰ ਆ, ਲੈ ਲੈ, ਲੈਣਾ ਜੀ?
ਉਹਨੂੰ ਦੇ ਦੋ,
ਕਹਿੰਦਾ ਲੈ ਲਿਆ ਜੀ। ਆਹ ਦੋ ਦੋ ਵਾਰ ਮਿਲਦਾ, ਲੈ ਲੈ।
ਉਹਨੂੰ ਲੋੜ ਨਹੀਂ।
ਹੈਂ, ਮਕਾਰੋਪੁਰ ਵਾਲੇ ਆਏ ਨੇ ਨਾ।